Tenth class exercise ਬਾਰਾਂ ਪੁਆਇੰਟ ਦੋ, ਚੌਥਾ ਸਵਾਲ। ਲੱਕੜੀ ਦਾ ਇੱਕ ਕਲਮਦਾਨ ਹੈ ਜੋ ਘਨਾਵ ਆਕਾਰ ਦਾ ਹੈ। ਇਸ ਵਿੱਚ ਚਾਰ ਸ਼ੰਕੂ ਆਕਾਰ ਦੇ ਖੱਡੇ ਕੱਢੇ ਹੋਏ ਹੈ। ਘਨਾਵ ਦੀਆਂ ਪਸਾਰਾਂ ਪੰਦਰਾਂ, ਦਸ ਤੇ ਸਾਢੇ ਤਿੰਨ ਸੈਂਟੀਮੀਟਰ ਦਿੱਤੀਆਂ ਹੋਈਆਂ। ਹਰੇਕ ਖੱਡੇ ਦਾ ਅਰਧ ਵਿਆਸ ਜ਼ੀਰੋ ਪੁਆਇੰਟ ਪੰਜ ਸੈਂਟੀਮੀਟਰ ਅਤੇ ਗਹਿਰਾਈ ਇੱਕ ਪੁਆਇੰਟ ਚਾਰ ਸੈਂਟੀਮੀਟਰ ਹੈ। ਪੂਰੇ ਕਲਮਦਾਨ ਵਿੱਚ ਲੱਕੜੀ ਦਾ ਆਇਤਨ ਪਤਾ ਕਰੋ। ਸ਼ੰਕੂ ਆਕਾਰ ਖੱਡੇ ਦਾ ਅਰਧ ਵਿਆਸ, ਸ਼ੰਕੂ ਦਾ ਅਰਧ ਵਿਆਸ ਵਿਆਸ ਆਰ ਬਰਾਬਰ ਜ਼ੀਰੋ ਪੁਆਇੰਟ ਪੰਜ, ਪੁਆਇੰਟ ਹਟਾ ਦਿਓ, ਪੰਜ ਬਟਾ ਦਸ, ਇੱਕ ਬਟਾ ਦੋ ਸੈਂਟੀਮੀਟਰ ਆ ਗਿਆ। ਉਸ ਤੋਂ ਬਾਅਦ ਗਹਿਰਾਈ ਗਹਿਰਾਈ ਐਚ ਕਿੰਨੀ ਹੈ? ਗਹਿਰਾਈ ਦਿੱਤੀ ਹੈ ਇੱਕ ਪੁਆਇੰਟ ਚਾਰ ਸੈਂਟੀਮੀਟਰ, ਇਹਨੂੰ ਪੁਆਇੰਟ ਹਟਾ ਦਿਓ, ਚੌਦਾਂ ਬਟਾ ਦਸ, ਦੋ ਪੰਜ ਦਸ, ਦੋ ਸੱਤ ਚੌਦਾਂ, ਸੱਤ ਬਟਾ ਪੰਜ ਸੈਂਟੀਮੀਟਰ। ਲੱਕੜੀ ਦਾ ਆਇਤਨ, ਲੱਕੜੀ ਦਾ ਆਇਤਨ ਬਰਾਬਰ ਘਨਾਵ ਦਾ ਆਇਤਨ ਆਇਤਨ ਮਾਈਨਸ ਕਿੰਨੇ ਖੱਡੇ ਕੱਢੇ ਆ? ਚਾਰ, ਚਾਰ ਸ਼ੰਕੂਆਂ ਦਾ ਆਇਤਨ। ਲੱਕੜੀ ਦਾ ਆਇਤਨ ਘਨਾਵ ਦਾ ਆਇਤਨ ਮਾਈਨਸ ਚਾਰ ਸ਼ੰਕੂਆਂ ਦਾ ਆਇਤਨ। ਘਨਾਵ ਦਾ ਆਇਤਨ ਤਿੰਨਾਂ ਦੀ ਗੁਣਾ ਪੰਦਰਾਂ, ਪੰਦਰਾਂ ਗੁਣਾ ਦਸ ਗੁਣਾ ਤਿੰਨ ਪੁਆਇੰਟ ਪੰਜ ਨੂੰ ਲਿਖਤਾ ਪੈਂਤੀ ਬਟਾ ਦਸ, ਦਸ ਤੇ ਦਸ ਕੱਟੇ ਗਏ, ਮਾਈਨਸ ਚਾਰ ਸ਼ੰਕੂ ਦਾ ਆਇਤਨ ਚਾਰ ਗੁਣਾ ਇੱਕ ਬਟਾ ਤਿੰਨ ਪਾਈ ਆਰ ਸਕੁਅਰ ਐਚ। ਗੁਣਾ ਕਰੋ, ਪੰਦਰਾਂ ਪੰਜ ਪਝੱਤਰ ਸੱਤ, ਪੰਦਰਾਂ ਤੀਹ ਪੰਤਾਲੀ ਤੇ ਸੱਤ ਬਵੰਜਾ, ਮਾਈਨਸ ਚਾਰ ਬਟਾ ਤਿੰਨ ਪਾਈ ਦਾ ਮੁੱਲ ਬਾਈ ਬਟਾ ਸੱਤ ਆਰ ਸਕੁਅਰ ਇੱਕ ਬਟਾ ਦੋ ਗੁਣਾ ਇੱਕ ਬਟਾ ਦੋ ਐਚ ਕਿੰਨਾ ਹੈ? ਇੱਕ ਬਟਾ ਇੱਕ ਬਟਾ ਨਹੀਂ, ਕਿੰਨਾ ਦਿੱਤਾ ਹੋਇਆ? ਸੱਤ ਬਟਾ ਪੰਜ। ਉਸ ਤੋਂ ਬਾਅਦ ਇਹਨੂੰ ਕੱਟੋ, ਸੱਤ ਤੇ ਸੱਤ ਕੱਟਿਆ ਗਿਆ, ਦੋ ਗਿਆਰਾਂ ਬਾਈ, ਦੋ ਦੂਣੀ ਚਾਰ, ਉਸ ਤੋਂ ਬਾਅਦ ਨਾਲ ਇਹਦੇ ਸੈਂਟੀਮੀਟਰ ਕਿਊਬ। ਪੰਜ ਸੌ ਪੱਚੀ ਮਾਈਨਸ ਦੋ ਨੂੰ ਗਿਆਰਾਂ ਨਾਲ ਗੁਣਾ ਕੀਤਾ ਬਾਈ, ਬਟਾ ਤਿੰਨ ਨੂੰ ਪੰਜ ਨਾਲ ਗੁਣਾ ਕੀਤਾ ਪੰਦਰਾਂ। ਪੰਜ ਸੌ ਪੱਚੀ ਮਾਈਨਸ ਪੰਦਰਾਂ ਏਕਮ ਪੰਦਰਾਂ, ਪੁਆਇੰਟ ਸੱਤ ਬਚ ਗਏ। ਪੰਦਰਾਂ ਚੌਕੀ ਸੱਠ, ਕਿੰਨੇ ਬਚ ਗਏ? ਪੰਦਰਾਂ ਚੌਕੀ ਸੱਠ, ਸੱਠ ਦਸ ਬਚ ਗਏ। ਪੰਦਰਾਂ ਸਾਤੀ ਇੱਕ ਸੌ ਪੰਜ, ਪੰਦਰਾਂ ਛੀਕਾ ਨੱਬੇ, ਪੰਦਰਾਂ ਛੀਕਾ ਨੱਬੇ, ਦਸ, ਪੰਦਰਾਂ ਛੀਕਾ ਨੱਬੇ। ਨੀਅਰੈਸਟ ਕਰਾਂਗੇ, ਛੇ ਦੀ ਥਾਂ 'ਤੇ ਇੱਥੇ ਸੱਤ ਹੋ ਜਾਏਗਾ। ਇੱਕ ਅੰਕ ਛੱਡ ਦਿਓ ਕਿਉਂਕਿ ਛੇ ਹੈ, ਇਸ ਤੋਂ ਪਹਿਲਾਂ ਵਾਲੇ ਸੰਗ ਅੰਕ ਦੇ ਵਿੱਚ ਇੱਕ ਜੋੜ ਦਿਓ। ਪੰਜ ਸੌ ਪੱਚੀ ਮਾਈਨਸ ਇੱਕ ਪੁਆਇੰਟ ਸੰਤਾਲੀ ਬਰਾਬਰ, ਮਾਈਨਸ ਕਰੋ, ਆ ਇੱਕ ਦਾ ਉਧਰ ਆਨਸਰ ਲੈ ਕੇ ਇਹਨੂੰ ਸੋਲਵ ਕਰਾਂਗੇ। ਸੌ ਦੇ ਵਿੱਚੋਂ ਸੰਤਾਲੀ ਗਏ ਤਰਵੰਜਾ, ਨਾਲ ਇਹਦੇ ਪੁਆਇੰਟ। ਇਸ ਪੰਜ ਦੀ ਜਗ੍ਹਾ ਕੀ ਰਹਿ ਗਿਆ? ਚਾਰ, ਚਾਰ ਚੋਂ ਇੱਕ ਗਿਆ ਤਿੰਨ, ਨਾਲ ਇਹਦੇ ਬਵੰਜਾ ਸੈਂਟੀਮੀਟਰ ਕਿਊਬ ਆਨਸਰ। ਪੰਜਵਾਂ ਸਵਾਲ, ਇਸ ਦੇ ਵਿੱਚ ਕੀ ਕਿਹਾ ਹੈ? ਇੱਕ ਬਰਤਨ ਉਲਟੇ ਸ਼ੰਕੂ ਦੇ ਆਕਾਰ ਦਾ ਹੈ, ਉਚਾਈ ਅੱਠ ਸੈਂਟੀਮੀਟਰ ਹੈ, ਅਰਧ ਵਿਆਸ ਪੰਜ ਸੈਂਟੀਮੀਟਰ ਹੈ, ਪਾਣੀ ਨਾਲ ਭਰਿਆ ਹੋਇਆ ਹੈ। ਗੋਲੀਆਂ ਪਾਈਆਂ ਜਾਂਦੀਆਂ ਹਨ ਜਿਸ ਵਿੱਚ ਹਰੇਕ ਦਾ ਅਰਧ ਵਿਆਸ ਜ਼ੀਰੋ ਪੁਆਇੰਟ ਪੰਜ ਸੈਂਟੀਮੀਟਰ ਹੈ। ਭਰੇ ਹੋਏ ਪਾਣੀ ਵਿੱਚੋਂ ਇੱਕ ਚੌਥਾਈ ਭਾਗ ਪਾਣੀ ਬਾਹਰ ਨਿਕਲ ਜਾਂਦਾ ਹੈ। ਬਰਤਨ ਵਿੱਚ ਸਿੱਕੇ ਦੀਆਂ ਗੋਲੀਆਂ ਦੀ ਸੰਖਿਆ ਪਤਾ ਕਰੋ। ਤਾਂ ਆਪਾਂ ਲਿਖਿਆ ਹੈ, ਸ਼ੰਕੂਕਾਰ ਬਰਤਨ ਹੈ, ਉਹਦਾ ਅਰਧ ਵਿਆਸ ਪੰਜ ਸੈਂਟੀਮੀਟਰ, ਉਚਾਈ ਅੱਠ ਸੈਂਟੀਮੀਟਰ, ਗੋਲੀ ਦਾ ਅਰਧ ਵਿਆਸ ਆਰ ਟੂ ਜ਼ੀਰੋ ਪੁਆਇੰਟ ਪੰਜ ਸੈਂਟੀਮੀਟਰ ਹੈ, ਪੰਜ ਬਟਾ ਦਸ ਕਰਕੇ ਕੱਟ ਕੇ ਉਸ ਤੋਂ ਬਾਅਦ ਇੱਕ ਬਟਾ ਦੋ ਸੈਂਟੀਮੀਟਰ ਆ ਗਿਆ। ਗੋਲੀਆਂ ਦੀ ਸੰਖਿਆ, ਗੋਲੀਆਂ ਦੀ ਸੰਖਿਆ, ਬਰਤਨ ਦਾ ਜਿਹੜਾ ਆਇਤਨ ਹੈ ਓਨਾ ਹੀ ਉਹਦੇ ਵਿੱਚ ਪਾਣੀ ਹੈ, ਇਸ ਲਈ ਕਿੰਨਾ ਪਾਣੀ ਬਾਹਰ ਨਿਕਲ ਜਾਂਦਾ ਹੈ? ਇੱਕ ਚੌਥਾਈ, ਇੱਕ ਬਟਾ ਚਾਰ ਗੁਣਾ ਸ਼ੰਕੂ ਦਾ ਆਇਤਨ ਬਟਾ ਉਸ ਤੋਂ ਬਾਅਦ ਗੋਲੀ ਦਾ ਆਇਤਨ, ਗੋਲੀ ਦਾ ਆਇਤਨ ਇੱਕ ਬਟਾ ਚਾਰ ਗੁਣਾ ਸ਼ੰਕੂ ਦਾ ਆਇਤਨ। ਸ਼ੰਕੂ ਦਾ ਆਇਤਨ ਕੀ ਹੁੰਦਾ ਹੈ? ਇੱਕ ਬਟਾ ਤਿੰਨ pi R square H, R one ਲਿਖਿਆ ਸ਼ੰਕੂ ਦਾ ਆਇਤਨ ਅਰਧ ਵਿਆਸ ਨੂੰ। ਗੋਲੀ ਦਾ ਆਇਤਨ ਹੁੰਦਾ ਹੈ, ਗੋਲੇ ਦਾ ਆਇਤਨ ਹੁੰਦਾ ਚਾਰ ਬਟਾ ਤਿੰਨ ਪਾਈ R two cube. ਪਾਈ ਤੇ ਪਾਈ ਕੱਟਿਆ ਗਿਆ, ਆ ਬਟੇ 'ਚ ਤਿੰਨ ਹੈ, ਬਟੇ 'ਚ ਤਿੰਨ ਕੱਟਿਆ ਗਿਆ। ਉਸ ਤੋਂ ਬਾਅਦ ਕੀ ਆਏਗਾ? ਇੱਕ ਬਟਾ ਚਾਰ ਗੁਣਾ ਆ ਚਾਰ ਬਟਾ ਤਿੰਨ ਸੀਗਾ, ਇਹਨੂੰ ਉਲਟ ਕੇ ਇਹਦੇ ਬਟੇ 'ਚ ਇੱਕ ਰਹਿ ਗਿਆ, ਚਾਰ ਬਟਾ ਇੱਕ ਰਹਿ ਗਿਆ, ਉਲਟ ਕੇ ਕੀ ਹੋ ਗਿਆ? ਇੱਕ ਬਟਾ ਚਾਰ ਗੁਣਾ R one square, R one ਦਾ ਸਕੁਅਰ। ਆਰ ਵਨ ਕਿੰਨਾ ਹੈ? ਆਰ ਵਨ ਪੰਜ ਗੁਣਾ ਪੰਜ, ਐਚ ਕਿੰਨਾ ਹੈ? ਅੱਠ ਬਟਾ ਗੋਲੀ ਦਾ ਆਇਤਨ ਇੱਕ ਬਟਾ ਦੋ ਗੁਣਾ ਇੱਕ ਬਟਾ ਦੋ ਗੁਣਾ ਇੱਕ ਬਟਾ ਦੋ, ਗੋਲੀ ਦਾ ਆਇਤਨ ਇਹ ਆ ਗਿਆ। ਚਾਰ ਦੂਣੀ ਅੱਠ, ਦੋ ਏਕਮ ਦੋ, ਦੋ ਦੂਣੀ ਚਾਰ, ਦੋ ਤੇ ਦੋ ਕੱਟੇ ਗਏ, ਆ ਬਟੇ 'ਚ ਦੋ ਕੱਟੇ ਗਿਆ, ਪਿੱਛੇ ਕੀ ਰਹਿ ਗਿਆ? ਪੰਜ ਨੂੰ ਪੰਜ ਨਾਲ ਗੁਣਾ ਕਰੀਏ ਪੱਚੀ ਗੁਣਾ ਇੱਕ ਬਟਾ ਦੋ ਹੈ, ਇਹਨੂੰ ਉਲਟਾ ਕੇ ਲਿਖਾਂਗੇ ਦੋ ਬਟਾ ਇੱਕ ਗੁਣਾ ਦੋ ਬਟਾ ਇੱਕ, ਪੱਚੀ ਦੂਣਾ ਪੰਜਾਹ, ਪੰਜਾਹ ਦੂਣਾ ਸੌ, ਗੋਲੀ ਆਨਸਰ। ਛੇਵੇਂ ਸਵਾਲ ਦੇ ਵਿੱਚ ਉਚਾਈ ਦੋ ਸੌ ਵੀਹ ਸੈਂਟੀਮੀਟਰ, ਆਧਾਰ ਵਿਆਸ ਚੌਵੀ ਸੈਂਟੀਮੀਟਰ ਵਾਲੇ ਇੱਕ ਬੇਲਣ ਜਿਸ 'ਤੇ ਉਚਾਈ ਸੱਠ ਸੈਂਟੀਮੀਟਰ, ਅਰਧ ਵਿਆਸ ਅੱਠ ਸੈਂਟੀਮੀਟਰ ਵਾਲਾ ਇੱਕ ਹੋਰ ਬੇਲਣ ਰੱਖਿਆ ਹੋਇਆ ਹੈ। ਇਸ ਨਾਲ ਲੋਹੇ ਦਾ ਖੰਭਾ ਬਣਾਇਆ ਗਿਆ ਹੈ। ਲੋਹੇ ਦੇ ਖੰਭੇ ਦਾ ਭਾਰ ਪਤਾ ਕਰੋ ਜੇਕਰ ਇੱਕ ਸੈਂਟੀਮੀਟਰ ਘਣ ਲੋਹੇ ਦਾ ਭਾਰ ਅੱਠ ਗ੍ਰਾਮ ਹੋਵੇ। ਪਾਈ ਦਾ ਮੁੱਲ ਤਿੰਨ ਦਸ਼ਮਲਵ ਚੌਦਾਂ ਲੈਣਾ ਹੈ। ਬੇਲਣ ਏ ਦੀ ਉਚਾਈ ਐਚ ਬਰਾਬਰ ਦੋ ਸੌ ਵੀਹ ਸੈਂਟੀਮੀਟਰ, ਵਿਆਸ ਚੌਵੀ ਦਿੱਤਾ ਹੈ, ਤਾਂ ਅਰਧ ਵਿਆਸ ਕਿੰਨਾ ਹੋਏਗਾ ਇਸ ਦਾ? ਅਰਧ ਵਿਆਸ ਆਰ ਬਰਾਬਰ ਚੌਵੀ ਦਾ ਅੱਧਾ ਕਿੰਨਾ ਹੁੰਦਾ ਹੈ? ਬਾਰਾਂ ਸੈਂਟੀਮੀਟਰ। ਔਰ ਦੂਸਰੇ ਦੇ ਵਿੱਚ ਬੇਲਣ ਬੀ ਦੀ ਉਚਾਈ ਐਚ ਬਰਾਬਰ ਸਮਾਲ ਐਚ ਲਿਖਿਆ ਹੋਇਆ ਹੈ, ਕਿੰਨੇ ਦਿੱਤੀ ਹੋਈ ਹੈ? ਸੱਠ ਸੈਂਟੀਮੀਟਰ, ਅਰਧ ਵਿਆਸ ਅੱਠ ਸੈਂਟੀਮੀਟਰ ਦਿੱਤਾ ਹੋਇਆ ਹੈ, ਤਾਂ ਖੰਭੇ ਦੇ ਦਾ ਆਇਤਨ, ਖੰਭੇ ਦਾ ਆਇਤਨ ਬਰਾਬਰ ਬੇਲਣ ਏ ਦਾ ਆਇਤਨ ਪਲੱਸ ਬੇਲਣ ਬੀ ਦਾ ਆਇਤਨ। ਬੇਲਣ ਏ ਦਾ ਆਇਤਨ ਕੀ ਹੁੰਦਾ ਹੈ? ਬੇਲਣ ਏ ਦਾ ਆਇਤਨ pi capital R square H plus pi small r square H, pi common ਕੱਢ ਦਿਓ। ਉਸ ਤੋਂ ਬਾਅਦ R square capital H plus small r square H। ਉਸ ਤੋਂ ਬਾਅਦ ਪਾਈ ਦਾ ਮੁੱਲ ਤਿੰਨ ਦਸ਼ਮਲਵ ਚੌਦਾਂ ਗੁਣਾ R square, R square, R ਦਾ ਸਕੁਅਰ ਕਿੰਨਾ ਹੈ? ਸਮਾ ਕੈਪੀਟਲ ਆਰ, ਇਹਨੂੰ ਕੈਪੀਟਲ ਆਰ ਲਿਖ ਦਿਓ। ਬਾਰਾਂ, ਬਾਰਾਂ ਦਾ ਸਕੁਅਰ, ਬਾਰ੍ਹਾਂ ਬਾਰੀਆ ਬਾਰਾਂ ਗੁਣਾ ਬਾਰਾਂ ਗੁਣਾ ਕੈਪੀਟਲ ਐਚ ਦੋ ਸੌ ਵੀਹ ਪਲੱਸ ਸਮਾਲ ਆਰ ਅੱਠ ਗੁਣਾ ਅੱਠ ਗੁਣਾ ਐਚ, ਐਚ ਕਿੰਨਾ ਦਿੱਤਾ ਹੋਇਆ ਹੈ? ਸੱਠ। ਉਸ ਤੋਂ ਬਾਅਦ ਗੁਣਾ ਕਰੋ, ਤਿੰਨ ਦਸ਼ਮਲਵ ਚੌਦਾਂ ਗੁਣਾ ਬਾਰ੍ਹਾਂ ਬਾਰੀਆ ਇੱਕ ਸੌ ਚੁਤਾਲੀ ਗੁਣਾ ਦੋ ਸੌ ਵੀਹ ਪਲੱਸ ਅੱਠ ਅੱਠ ਚੌਂਹਠ ਗੁਣਾ ਸੱਠ। ਹੁਣ ਇਹਨਾਂ ਦੋਨਾਂ ਦੀ ਗੁਣਾ ਕਰੋ, ਤਿੰਨ ਪੁਆਇੰਟ ਚੌਦਾਂ ਗੁਣਾ ਇੱਕ ਸੌ ਚੁਤਾਲੀ ਨੂੰ ਦੋ ਸੌ ਵੀਹ ਨਾਲ ਗੁਣਾ ਕਰੀਏ ਤਾਂ ਆਪਣੇ ਕੋਲ ਬਣਦਾ ਹੈ ਇਕੱਤੀ ਹਜ਼ਾਰ ਛੇ ਸੌ ਅੱਸੀ, ਇਕੱਤੀ ਹਜ਼ਾਰ ਛੇ ਸੌ ਅੱਸੀ ਪਲੱਸ ਚੌਂਹਠ ਨੂੰ ਸੱਠ ਨਾਲ ਗੁਣਾ ਕਰੋ ਤਾਂ ਅਠੱਤੀ ਸੌ ਚਾਲੀ। ਉਸ ਤੋਂ ਬਾਅਦ ਤਿੰਨ ਦਸ਼ਮਲਵ ਚੌਦਾਂ ਗੁਣਾ ਦੋਨਾਂ ਦਾ ਜੋੜ ਕਰੀਏ ਤਾਂ ਜੋੜ ਕਰਨ 'ਤੇ ਆਪਣੇ ਆ ਕੋਲੇ ਆ ਜਾਂਦਾ ਹੈ ਪੈਂਤੀ ਹਜ਼ਾਰ ਪੰਜ ਸੌ ਵੀਹ, ਪੈਂਤੀ ਹਜ਼ਾਰ ਪੰਜ ਸੌ ਵੀਹ। ਫਿਰ ਦੋਨਾਂ ਦੀ ਗੁਣਾ ਕਰੋ, ਗੁਣਾ ਕਰੀਏ ਤਾਂ ਗੁਣਾ ਕਰਨ 'ਤੇ ਆਪਣੇ ਕੋਲ ਕੀ ਆ ਰਿਹਾ ਹੈ? ਤਿੰਨ ਦਸ਼ਮਲਵ ਚੌਦਾਂ ਨਾਲ ਗੁਣਾ ਕਰੀਏ ਤਾਂ ਗੁਣਾ ਕਰਨ 'ਤੇ ਆ ਜਾਂਦਾ ਟ੍ਰਿਪਲ ਵਨ ਤਰਵੰਜਾ ਦੋ ਸੌ ਅੱਸੀ, ਤਰਵੰਜਾ ਦੋ ਸੌ ਅੱਸੀ। ਹੁਣ ਦੋ ਅੰਕ ਛੱਡ ਕੇ ਦਸ਼ਮਲਵ ਸੀਗਾ, ਦਸ਼ਮਲਵ ਤੋਂ ਬਾਅਦ ਦੋ ਅੰਕ ਸੀਗੇ, ਪੁਆਇੰਟ ਅੱਸੀ ਆ ਜਾਏਗਾ। ਉਸ ਤੋਂ ਬਾਅਦ ਨਾਲ ਇਹਦੇ ਸੈਂਟੀਮੀਟਰ ਕਿਊਬ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਭਾਰ, ਟੋਟਲ ਭਾਰ ਗਿਆਰਾਂ ਇੱਕ ਸੌ ਗਿਆਰਾਂ ਪੰਜ ਸੌ ਬੱਤੀ ਪੁਆਇੰਟ ਅੱਸੀ ਗੁਣਾ ਇੱਕ ਸੈਂਟੀਮੀਟਰ ਘਣ ਲੋਹੇ ਦਾ ਭਾਰ ਆਪਾਂ ਨੂੰ ਦਿੱਤਾ ਹੋਇਆ ਹੈ ਅੱਠ ਗ੍ਰਾਮ। ਕਿੰਨਾ ਦਿੱਤਾ ਹੋਇਆ ਹੈ? ਅੱਠ ਗ੍ਰਾਮ। ਔਰ ਅੱਠ ਗ੍ਰਾਮ ਦਾ ਮਤਲਬ ਹੁੰਦਾ ਹੈ ਅੱਠ ਬਟਾ ਹਜ਼ਾਰ, ਨਾਲ ਕੀ ਲਿਖ ਦਾਂਗੇ? ਕਿਲੋਗ੍ਰਾਮ। ਹੁਣ ਤਿੰਨ ਅੰਕ ਦਸ਼ਮਲਵ ਇੱਧਰ ਹੋਰ ਆ ਜਾਏਗਾ, ਇੱਥੋਂ ਤੱਕ ਆ ਜਾਏਗਾ ਇੱਕ ਸੌ ਗਿਆਰਾਂ ਪੁਆਇੰਟ ਪੰਜ ਸੌ ਬੱਤੀ, ਅੱਠ, ਪੁਆਇੰਟ ਤੋਂ ਬਾਅਦ ਜ਼ੀਰੋ ਛੱਡ ਦਿਓ, ਗੁਣਾ ਅੱਠ। ਹੁਣ ਅੱਠ ਨਾਲ ਇਹਨੂੰ ਗੁਣਾ ਕਰੋ, ਗੁਣਾ ਕਰਨ 'ਤੇ ਆਪਣੇ ਕੋਲੇ ਕੀ ਆ ਜਾਏਗਾ? ਉਣਾਨਵੇਂ ਬਾਈ ਛੇ ਸੌ ਚੌਵੀ। ਕਿੰਨਾ ਆ ਜਾਏਗਾ? ਉਣਾਨਵੇਂ ਬਾਈ ਛੇ ਸੌ ਚੌਵੀ। ਉਸ ਤੋਂ ਬਾਅਦ ਚਾਰ ਅੰਕ ਹੈ, ਦਸ਼ਮਲਵ ਤੋਂ ਬਾਅਦ ਚਾਰ ਅੰਕ ਛੱਡ ਕੇ ਦਸ਼ਮਲਵ ਲਾ ਦਿਓ। ਲਾਤਾ। ਦਸ਼ਮਲਵ ਲਾਉਣ ਤੋਂ ਬਾਅਦ ਕੀ ਆ ਗਿਆ? ਅੱਠ ਸੌ ਬਾਨਵੇਂ ਪੁਆਇੰਟ ਦੋ ਸੌ ਬਾਹਠ ਨਾਲ ਇਹਦੇ ਕਿਲੋਗ੍ਰਾਮ ਆਨਸਰ।